ਕੁਝ ਕੁਝ ਚੀਜ਼ਾਂ ਦੀ ਜ਼ਰੂਰਤ ਹੈ। ਹੁਣ ਚਾਰੇ ਦੀ ਜ਼ਰੂਰਤ ਹੈ, ਸੁੱਕੇ ਚਾਰੇ ਦੀ ਵੀ ਜ਼ਰੂਰਤ ਹੈ ਜੀ ਤੇ ਹਰੇ ਚਾਰੇ ਦੀ ਵੀ ਜ਼ਰੂਰਤ ਹੈ ਜੀ, ਤੇ ਜਿਹੜੇ ਚੋਖਰ ਤੇ ਫੀਡ ਉਹਦੀ ਵੀ ਜ਼ਰੂਰਤ ਹੈ। ਉਹ ਹਰ ਜਗ੍ਹਾ ਤੇ ਹੀ ਜ਼ਰੂਰਤ ਹੈ ਜੀ, ਚਾਹੇ ਉਹ ਫਾਜ਼ਿਲਕਾ ਹੈ, ਚਾਹੇ ਫਿਰੋਜ਼ਪੁਰ ਹੈ, ਚਾਹੇ ਅਜਨਾਲਾ, ਗੁਰਦਾਸਪੁਰ ਹੈ, ਦੀਨਾਨਗਰ ਹੈ। ਅੱਜ ਅਸੀਂ ਕਾਫੀ ਚੀਜ਼ਾਂ ਜਿਹੜੀਆਂ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਪਈਆਂ ਹੋਈਆਂ, ਤੁਸੀਂ ਮੇਰੇ ਨਾਲ ਕਨੈਕਟ ਕਰ ਲਿਆ ਕਰੋ। ਤੇ ਅ, ਫਿਰੋਜ਼ਪੁਰ 'ਚ ਇੱਕ ਵੀਰ ਹੁਣਾਂ ਦਾ ਫੋਨ ਆਇਆ ਸੀਗਾ ਕਿ ਉਹਨਾਂ ਨੇ ਇੱਕ ਕੈਂਪ ਲਾਇਆ, ਮੈਡੀਕਲ ਕੈਂਪ ਜਿਹੜਾ, ਜਿਹਦੇ ਵਿੱਚ ਡਾਕਟਰਸ ਦੀ ਜ਼ਰੂਰਤ ਹੈ। ਤੇ ਜਿਹੜੇ ਕੁਝ ਵੈਟਰਨਰੀ ਡਾਕਟਰ, ਮੈਨੂੰ ਵੀ ਕਈ ਕਈ ਵੈਟਰਨਰੀ ਡਾਕਟਰ, ਅੱਜ ਸੁਨਾਮ ਤੋਂ ਕਿਸੇ ਇੱਕ ਡਾਕਟਰ ਸਾਹਿਬ ਨੇ ਫੋਨ ਕੀਤਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਕਨੈਕਟ ਕਰਾਂਗਾ। ਹੋਰ ਵੀ ਵੈਟਰਨਰੀ ਡਾਕਟਰ ਜਿੰਨੇ ਵੀ ਹੋ ਸਕਦੇ ਨੇ, ਜਿਹੜੇ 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 ਵੈਟਰਨਰੀ ਡਾਕਟਰਸ ਨੇ, ਉਹ ਆਪਣੇ ਨਾਲ ਹੋਰ ਟੀਮਸ ਨੂੰ ਤਿਆਰ ਕਰਨ। ਤੇ ਦੂਸਰੇ ਡਾਕਟਰਸ ਵੀ ਜਿਹੜੇ ਕੱਲ੍ਹ ਜਿਵੇਂ ਐਰੀ ਡੀ ਹੁਣਾਂ ਦਾ ਫੋਨ ਆਇਆ ਸੀ ਵੀ ਸਾਡੇ ਕੋਲ ਡਾਕਟਰ ਸਾਹਿਬ ਨੇ ਜਿਹੜੇ ਮੈਡੀਸਨ ਲੈ ਕੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਦਸ ਡਾਕਟਰਸ ਦੀ ਟੀਮ ਲੈ ਜਾਓ, ਅਲੱਗ-ਅਲੱਗ ਡਾਕਟਰ ਜਿਹੜੇ ਅਹ, ਤਿਆਰ ਰੱਖੋ, ਮਤਲਬ ਲੈ ਜਾਓ ਨਹੀਂ ਅਜੇ, ਪਰ ਤਿਆਰ ਰੱਖੋ ਜਿਹੜੇ ਉੱਥੇ ਪਹੁੰਚ ਕਰਨ। ਬਹੁਤ ਹੀ ਲੋਕਾਂ ਦੇ ਅਲੱਗ-ਅਲੱਗ ਇਮੋਸ਼ਨਲ ਫੋਨ ਆ ਰਹੇ ਆ। ਹੁਣੇ ਮੇਰੇ ਦੋਸਤ ਨੇ ਭੁੱਲਰ, ਉਹ ਕਹਿੰਦੇ ਵੀ ਯਾਰ ਮੈਂ ਪੁਲਿਸ ਵਿੱਚ ਆ, ਮੇਰੀ ਤਿੰਨ ਮਹੀਨੇ ਦੀ ਤਨਖਾਹ ਜਿਹੜੀ ਹੈ ਮੈਂ ਡੋਨੇਟ ਕਰਨਾ ਚਾਹੁੰਦਾ।